ਯਾਰ ਹੁਣ ਤਿਆਰ ਸ਼ਿਆਰ ਹੋ ਗਏ ਆ ਤੇ ਮੈਂ ਕਿਹਾ ਸਲੂਨ ਤੋਂ ਹੋ ਕੇ ਆਈਏ ਵੀ। ਓਕੇ। ਕੌਣ ਆਇਆ? ਜੱਸੀ ਹੁਣ ਚੱਲੇ ਆ? ਉਹਨਾਂ ਦਾ ਹੀ। ਆ ਜਾਓ। ਲੈ ਵੀ ਚੱਲੇ ਆ ਪ੍ਰਮੋਸ਼ਨ ਕਰਨ ਵਾਸਤੇ। ਪ੍ਰਮੋਸ਼ਨ ਆਈ ਆ ਇੱਕ, ਮੈਂ ਕਿਹਾ ਚੱਲ ਕਰ ਆਈਏ ਵੀ। ਤੇ ਆ ਅਸੀਂ ਪਹੁੰਚ ਗਏ ਨਹੀਂ ਘੰਟਾ ਚੌਂਕ, ਸੱਚ ਘੰਟਾ ਚੌਂਕ। ਲੈ ਵੀ। ਨਾਲ ਜਾਣ ਡਿਆ ਭਰਾ ਆਕਾਸ਼। ਮੈਂ ਪਹੁੰਚ ਗਿਆ ਏਕਤਾ ਗਾਰਮੈਂਟ।
ਮੈਂ ਪਹੁੰਚ ਗਿਆ ਏਕਤਾ ਗਾਰਮੈਂਟਸ, ਸਿਟੀ ਰੋਡ, ਬਟਾਲਾ।
ਆਓ ਚੱਲਦੇ, ਇਹਨਾਂ ਕੋਲ ਲੇਡੀਜ਼ ਜਿਹੜੇ ਕੱਪੜੇ ਆ ਬਹੁਤ ਘੈਂਟ ਮਿਲਦੇ ਨੇ। ਆਹ ਦੇਖ ਸਕਦੇ ਤੁਸੀਂ ਲੇਡੀਜ਼ ਕੁੜਤੇ, ਇਦਾਂ ਦੇ ਸੂਟ। ਠੀਕ ਆ, ਬੱਚਿਆਂ ਦੇ ਵੀ ਮਿਲਦੇ ਆ। ਵੇਖੋ, ਜੈਂਟਸ ਵੀ ਮਿਲਦੇ, ਜੈਂਟਸ। ਠੀਕ ਠੀਕ ਆ। ਆਹ ਦੇਖੋ, ਇਹ ਦੇਖੋ ਲੇਡੀਜ਼ ਕੋਟ ਸੈੱਟ। ਆਹ ਦੇਖੋ, ਆਹ ਕਿੰਨਾ ਪਿਆਰਾ ਆ। ਇਹ ਲੇਡੀਜ਼ ਲੋਅਰ ਆ, ਕਰੋ ਚੈੱਕ। ਇਹ ਵਾਈਟ ਕਲਰ ਦਾ ਲੋਅਰ ਹੈ, ਇਹ ਵੀ ਲੇਡੀਜ਼ ਹੀ ਆ। ਆਓ ਤੁਹਾਨੂੰ ਅੱਜ ਮੈਂ ਦਿਖਾਉਣਾ ਲੇਡੀਜ਼ ਕੋਟ ਸੈੱਟ, ਕਰੋ ਚੈੱਕ। ਪੈਂਟ ਸਟਾਈਲ ਆ, ਪਲਾਜੋ ਆ ਵਾਲਾ, ਪਲਾਜੋ ਕਹਿੰਦੇ। ਹਾਂ, ਪਲਾਜੋ। ਚਲਾ ਦਿਖਾਉਣਾ, ਦਿਖਾਉਣਾ। ਵਾਈਟ ਕਲਰ ਦਾ ਕਰੋ ਚੈੱਕ।
ਆਹ ਥੱਲੇ ਕਰਦਾ ਨਹੀਂ ਤੇ ਉੱਤੇ ਵੀ ਲੱਗਾ ਹੀ ਉਹਦਾ।
ਹੋਰ ਵੀਡੀਓ ਬਣਦੀ ਵੇਖਣਾ ਚਾਹੀਦੀ, ਵੀਡੀਓ ਬਣਦੀ।
ਉਹਦਾ ਗੋਲ ਕਰਾ ਦੇ, ਗੋਲ ਦੀ ਗੋਲੀ।
ਇਹ ਆ ਗਏ ਹੁਣ ਨਾਈਟ ਸੂਟ।
ਵੀਡੀਓ ਬਣਦੀ ਵੀ ਆ, ਵੀਡੀਓ ਰਹਿਣ
ਇਹਦੇ ਵਿੱਚ ਵੀ ਤੁਹਾਨੂੰ ਕਾਫੀ ਵੈਰਾਈਟੀ ਮਿਲ ਜੂਗੀ। ਇਹਦੇ 'ਚ ਤੁਹਾਨੂੰ ਹੁਣ ਮੈਂ ਕਲਰ ਚੈੱਕ ਕਰਾ ਦਿੰਦਾ, ਕਲਰ ਚੈੱਕ ਕਰ ਸਕਦੇ ਤੁਸੀਂ। ਆਓ ਤੁਹਾਨੂੰ ਕੋਟ ਸੈੱਟ ਦਿਖਾਉਂਦੇ ਹੋਰ। ਹਾਂ ਹਾਂ, ਸਾਲਾ ਤੇ ਕਹਿਣੇ ਵਾ। ਹੁਣ ਤੁਹਾਨੂੰ ਦਿਖਾਉਂਦੇ ਆ ਮਿੱਡੀ।
ਠੀਕ ਹੈ, ਦੂਜੇ ਲਾਉਣੇ ਬੰਨ ਬੰਨ।
ਇੱਕ ਹੋ ਗਿਆ, ਤੁਹਾਨੂੰ ਇੱਕ ਲੋਅਰ ਦਿਖਾਉਣਾ। ਆਪਾਂ ਆਏ ਹਾਂ ਖੇਡਣ ਵਾਸਤੇ ਅੱਜ। ਸ਼ਾਬਾਸ਼, ਇਹਨਾਂ ਦੀ ਵੀਡੀਓ ਪਾ ਦਈਏ ਮੈਂ।
ਬਾਬਾ ਵੇਖ ਲੈ, ਹਰ ਬਾਲ ਸਿੱਧੀ ਮਾਰਦਾ ਈ।
ਚੱਲ ਵੀ, ਆ ਵੀ ਕੈਚ ਹੋ ਗਿਆ। ਚਲੋ ਜੀ ਵੀਰ ਜੀ, ਕਰੋ ਕੈਚ। ਚਲੋ, ਵੈਰੀ ਗੁੱਡ ਵੀਰ ਜੀ। ਚਲੋ ਆ ਜਾਓ ਭਾਜੀ, ਪੈਸੇ ਲੈ ਜਾਓ। ਲੈ ਵੀ ਮੈਂ ਤਾਂ ਚੱਲ ਪਿਆ ਘਰੇ ਹੁਣ, ਚੱਲੀਏ ਗਾਂਹ। ਤੇ ਇੱਧਰ ਪਜਾਮਾ ਰੱਖ ਲਿਆ ਅੱਗੇ ਜਿਹੜਾ ਗਿਫਟ ਮਿਲਿਆ। ਦੁਕਾਨ ਤੇ ਗਏ ਨਾ ਪ੍ਰਮੋਸ਼ਨ ਕਰਨ, ਤੇ ਨਾਲੇ ਉਹਨਾਂ ਕੋਲ ਲਏ ਪੈਸੇ ਤੇ ਨਾਲੇ ਆ ਪਜਾਮਾ ਇੱਕ ਲਿਆਂਦਾ ਆ। ਲੈ ਵੀ ਮੈਂ ਆ ਗਿਆ ਮੈਂ ਘਰੇ। ਹੈਂ, ਇਹ ਲਿਆਂਦਾ ਮੈਂ ਪਜਾਮਾ। ਇਹ ਭਲਾ ਠੀਕ ਹੈ, ਕਾਟਨ ਦਾ ਨਹੀਂ ਕੋਈ ਵੀ ਹੈਗਾ ਸੀ। ਇਹ ਗਿਫਟ ਮਿਲਿਆ। ਆਹੋ, ਪ੍ਰਮੋਸ਼ਨ ਕਰਨ ਗਿਆ ਸੀ ਤੇ ਨਾਲੇ ਉਹਨਾਂ ਕੋਲ ਪੈਸੇ ਲਏ ਤੇ ਨਾਲੇ ਆ ਪਜਾਮਾ ਲਿਆਂਦਾ। ਠੀਕ ਹੈ, ਵਧੀਆ ਨਾ ਕਾਟਨ ਜਿਹੇ ਦਾ ਰੰਗ ਵੀ ਚੰਗਾ ਨਾ। ਹਾਂ, ਠੀਕ ਹੈ, ਸਾਰੇ ਜਣੇ ਦੱਸਿਓ ਯਾਰ, ਆਹ ਕਾਟਨ ਜਿਹੇ ਦਾ ਵਾ ਪਜਾਮਾ, ਮਤਲਬ ਕਾਟਨ ਆ ਵੇਖੋ, ਇਹ ਉਹ ਕੋਈ ਸਿਲਕ ਜਿਹਾ ਨਹੀਂ ਹੈਗਾ ਜਿੱਦਾਂ ਚਮਕਦਾ ਜਿਹੜਾ ਧੁੱਪੇ, ਉਹ ਨਹੀਂ ਕਲਰ ਹੈਗਾ। ਠੀਕ ਹੈ। ਮੈਂ ਆਇਆ ਸੀ ਜੱਸੀ ਵੱਲ ਵੀਡੀਓ ਸ਼ੂਟ ਕਰਨ ਦੀ, ਪ੍ਰਮੋਸ਼ਨ ਆਈ ਉਹ ਕੀਤੀ ਹੁਣ।
ਹਾਂਜੀ, ਮੇਰੀ ਹਰਗੁਣ ਨੂੰ ਇੱਕ ਦਿੱਤੀ ਆ।
ਹੁਣ ਚੱਲਿਆ ਮੈਂ। ਸਵੇਰੇ ਉਹ ਵੀਡੀਓ ਆ ਜਾਣੀ ਜਿਹੜੀ ਮੈਂ ਪ੍ਰਮੋਸ਼ਨ ਕੀਤੀ ਇੰਸਟਾਗ੍ਰਾਮ ਤੇ ਕੱਲ ਜਾਂ ਪਰਸੋਂ ਦੇ ਵਿੱਚ ਵਿੱਚ ਪ੍ਰਮੋਸ਼ਨ।
ਆ ਮੈਂ ਠੀਕ ਜੀ ਵੀ ਨਹੀਂ ਹੈਗੀ, ਮੈਂ ਨਹੀਂ ਠੀਕ ਆ।
ਓਕੇ ਯਾਰ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਹਾਂ, ਅੱਛਾ,
ਅਕਾਲ। ਦੀਵਾ ਬੜਾ ਬਣਾਉਣ ਲੱਗ ਪਿਆ ਜੀ।
ਅੰਬੀਆਂ ਮੈਂ ਨੀ, ਉਹ ਮੰਗਦੀ ਸੀ, ਜੋਤੀ ਮੰਗਦੀ ਸੀ। ਹੁਣ ਦਵਾਂ?
ਨਹੀਂ, ਹੁਣੇ ਕਰਨੀਆਂ ਰਹਿਣ, ਹੁਣ ਪੱਕ ਗਈਆਂ ਅੰਬੀਆਂ, ਉਹਨੂੰ ਹੁਣ ਕਰਨ ਹੁੰਦੇ, ਉਹ ਅੰਬ ਬਣ ਗਏ।
ਹੁਣ ਚੱਲ ਹੁਣ ਰਹਿਣ ਦੇ।
ਆਹ ਤੇ ਰਹਿਣ ਦੋ, ਹੁਣ ਕਰਨੀਆਂ ਰਹਿਣ ਦੇਣਾ ਆਪਾਂ।
ਆਹੋ, ਚੱਲ ਰਹਿਣ ਦੇ ਹੁਣ।
ਹੁਣ ਧਵਿੰਦਰ ਕਹਾ ਆ ਵੀ ਤੇ ਫੇਰ ਅੰਬੀਆਂ ਲੈ ਕੇ ਆ। ਚਲ ਠੀਕ ਹੈ, ਚੱਲੀਏ।
ਹਾਂ, ਚਲੋ।
ਆਹ ਬੜੀ ਗਲਤ ਗੱਲ ਆ ਯਾਰ, ਸਾਡੇ ਪੁਲਿਸ ਨੇ ਰੋਡ ਦਾ ਨਾ ਰਾਹ ਬੰਦ ਕਰ ਦਿੰਦੇ ਯਾਰ। ਇਹ ਇਹਨਾਂ ਵਾਸਤੇ ਚੰਗੀ ਗੱਲ ਨਹੀਂ ਹੈਗੀ, ਪਤਾ ਨਹੀਂ ਕਿਉਂ ਕਰ ਦਿੰਦੇ ਬੰਦ। ਪੁਲਿਸ ਖਲੋ ਜਾਂਦੀ ਹੈ, ਰਸਤਾ ਬੰਦ ਕਰ ਦਿੰਦੇ ਆ। ਫਿਰ ਮੈਂ ਭੁਲੇਖੇ ਚ ਆ ਗਿਆ, ਹੁਣ ਫੇਰ ਉੱਤੋਂ ਦੀ ਘੁੰਮ ਕੇ ਜਾਣਾ ਪੈਣਾ ਘਰੇ ਯਾਰ। ਇਧਰੋਂ ਘਰ ਦੇ ਨੇੜੇ ਹੀ ਬਿਲਕੁਲ, ਤੇ ਹੁਣ ਇੱਥੋਂ ਫੇਰ ਵਾਪਸ ਚੱਲੇ ਆ। ਕੀ ਕਰਨਾ ਫਿਰ, ਕਚਹਿਰੀ ਕਰਕੇ ਨਾ, ਕੋਰਟ ਮਨਾ ਇੱਥੇ, ਕੋਰਟ ਕਚਹਿਰੀ ਹੈ ਨਾ ਨੇੜੇ, ਉਹਦਾ ਕਰਕੇ ਆ ਜ਼ਿਆਦਾ ਕਰਦੇ।
ਆਹੋ, ਕਚਹਿਰੀ ਕਰਕੇ ਆ।
ਕਿਉਂਕਿ ਅੱਜ ਕੱਲ ਆ ਤੁਹਾਨੂੰ ਪਤਾ ਹੀ ਆ ਵੀ ਬਹੁਤ ਬੰਬ ਧਮਾਕੇ ਜਿਹੜੇ ਆ ਕਰਨ ਡਏ ਆ, ਵੀ ਜਿਹੜੇ ਆਪਣਾ ਮੁੰਡੇ ਮਾਂਡੇ ਗਲਤ ਕੰਮ ਕਰਨ ਡਏ ਜਿਹੜੇ, ਤੇ ਇਸ ਕਰਕੇ ਉਹ ਪੁਲਿਸ ਵੀ ਥੋੜੀ ਡਰਦੀ ਹੈ, ਕਿਉਂਕਿ ਨੁਕਸਾਨ ਹੋ ਸਕਦਾ ਨਾ ਮੰਮੀ ਜ਼ਿਆਦਾ, ਤੇ ਉਹ ਫਿਰ ਡਰਦੇ ਆ ਵਿਚਾਰੇ ਵੀ ਨਹੀਂ, ਇਹਨੂੰ ਬੈਟਰ ਹੈ ਵੀ ਉਹ ਰਸਤਾ ਬੰਦ ਕਰ ਦੋ।
ਹਾਂ, ਡਰਦੇ ਉਹਨਾਂ ਦੀ ਵਿਚਾਰਿਆਂ ਦੀ ਡਿਊਟੀ ਆ ਤੇ ਜਿੱਦਾਂ ਜਿੱਦਾਂ ਪਿੱਛੋਂ ਆਰਡਰ ਆਉਣਾ, ਉਦਾਂ ਹੀ ਉਹਨਾਂ ਨੇ ਵਿਚਾਰਿਆਂ ਨੇ ਕਰਨਾ।
ਡਿਊਟੀ ਹੈ, ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ। ਹੁਣ ਜਾ ਰਹੇ ਆ ਘਰੇ।
ਪਹੁੰਚ ਗਏ ਅਸੀਂ ਘਰੇ ਆਪਣੇ। ਓ, ਇਹ ਕੀ ਹੋਇਆ? ਅੱਛਾ, ਇਹਦਾ ਪੈਰ ਜਿਹਾ ਅੰਦਰ ਕੀਤਾ।
ਚੱਲੀ ਜੁੱਤੀ ਲੈਣ, ਕੈਂਚੀ ਚੱਪਲ।
ਆਹੋ, ਚੱਪਲ ਈ ਲਿਆਉਣੀ ਘਰ ਪਾਉਣ ਨੂੰ।
ਤੇ ਚਲੋ ਮੈਂ ਕਿਹਾ ਚੱਲ ਭਾਈ ਭਲੀਏ ਲੋਕੇ, ਤੇਰੀ ਖੁਸ਼ੀ ਦੇ ਵਿੱਚ ਸਾਡੀ ਖੁਸ਼ੀ ਹੈ, ਚੱਲ ਜਾਂਦੇ ਆਂ। ਚੱਲੇ ਆਂ ਹੁਣ, ਤਿਆਰੀ ਕਰ ਲਈ। ਹਾਂਜੀ, ਡਰਾਉਣ ਵਾਲੀਆਂ ਗੱਲਾਂ ਨਾ ਕਰ। ਹਾਂ, ਇਹ ਪਸੰਦ ਵੇਖੋ ਹੁਣ। ਹਾਂ, ਸਹੀ ਆ। ਫਿਟਿੰਗ ਵੀ ਠੀਕ ਆਈ ਹੈ ਨਾ? ਹੈਂ? ਕਲਰ ਠੀਕ ਨਹੀਂ? ਹੈਂ? ਵੰਨ ਸਵੰਨੇ ਡਿਜ਼ਾਈਨ, ਨਵੀਂ ਤੋਂ ਨਵੀਂ ਵੈਰਾਈਟੀ। ਆਓ ਇੱਥੇ ਤੇ। ਬਹੁਤ ਵੱਡੀ ਸ਼ੌਪ ਹੈ ਜੀ ਇਹਨਾਂ ਦੀ। ਵੰਨ ਸਵੰਨੇ ਡਿਜ਼ਾਈਨ ਹੈ। ਹੁਣ ਚੁੰਨੀਆਂ ਵੇਖਣ ਡਈਆਂ ਮੈਡਮਾਂ, ਵੇਖੋ ਕਿਹੜੀ ਪਸੰਦ ਆਉਂਦੀ।
ਹਾਂ, 150 ਕੱਪੜੇ ਦਾ ਫਰਕ ਹੁੰਦਾ ਵਾ। ਚੁੰਨੀ ਤੇ 300 ਰੁਪਏ ਦੀ ਵੀ ਆ ਜਾਂਦੀ ਬਾਜ਼ਾਰੋਂ।
150 ਲਾਉਣਾ ਤੇ ਲਾ ਲਾ।
ਚੱਪਲਾਂ ਦੀ ਦੁਕਾਨ ਤੇ ਦੋਵੇਂ ਭੈਣਾਂ ਆਈਆਂ ਖਰੀਦ ਫਰੋਖਤ ਕਰਨ। ਵੇਖੋ ਹੁਣ ਕਿਹੜੀ ਪਸੰਦ ਆਉਂਦੀ। ਬਹੁਤ ਮਸ਼ਹੂਰ ਦੁਕਾਨ ਤੇ ਬਹੁਤ ਵੱਡੀ ਹੈ। ਇੱਧਰ ਬਾਊ ਜੀ ਬੈਠੇ ਆ। ਇਹ ਹੁਣ ਕਿਹੜੀ ਵੇਖੋ ਆਉਂਦੀ ਦਿਲ ਦਿਮਾਗ ਦੇ ਵਿੱਚ ਸਮਝ। ਹੁਣ ਖਰੀਦ ਫਰੋਖਤ ਹੋ ਗਈ ਆ। ਆਹ ਬੇਟੇ ਦਾ ਨਾਂ ਅਖਿਲ ਆ, ਇਹ ਸ਼ੌਪ ਦੇ ਮਾਲਕ ਆ। ਤੇ ਇੱਥੋਂ ਆਓ ਤੇ ਬੜਾ ਹੁੰਮ ਹੁਮਾ ਕੇ ਬਹੁਤ ਅਦਬ ਸਤਿਕਾਰ ਵੀ ਕਰਦੇ ਆ ਤੇ ਰੇਟ ਵੀ ਵਾਜਬ ਆ ਇਹਨਾਂ ਦੇ ਇੱਥੇ ਸ਼ੌਪ ਤੇ।
City road, city Batala.
ਲਓ ਜੀ, ਤੁਹਾਨੂੰ ਹੁਣ ਪਤਾ ਲੱਗ ਗਿਆ ਹੋਏਗਾ। ਜਿਉਂਦੇ ਵੱਸਦੇ ਰਹੋ ਤੇ ਨਜ਼ਾਰੇ ਲਓ ਤੁਸੀਂ ਵੀ। ਹੁਣ ਬਾਲੇ ਕੋਲ ਤੁਰਿਆ ਨਹੀਂ ਜਾਂਦਾ। ਇਹ ਪਤਾ ਨਹੀਂ ਇਹਨੂੰ ਸੱਟ ਲੱਗੀ, ਕੀ ਹੋਇਆ, ਵਿਚਾਰਾ ਤਰਲੇ ਹੀ ਲੈਣ ਡਿਆ। ਬੂਟਾ ਆਹ ਲਾ ਤਾ,
ਬੂਟਾ ਲਾ ਤਾ। ਮਾਲੀ ਦਾ ਕੰਮ ਪਾਣੀ ਲਾਉਣਾ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਹੁਣ ਇਹ ਉਹਦੇ ਹੱਥ
ਵਸ ਮਾਲਕ ਦੇ। ਆਪਣੇ ਕਾਰ ਵਿਹਾਰ ਕਰਤਾ ਜਿੰਨੇ ਜੋਗੇ।
ਨਹੀਂ, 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 ਹੁਣ ਕੱਲ੍ਹ ਸਹੀ, ਕੱਲ੍ਹ, ਕੱਲ੍ਹ, ਕੱਲ੍ਹ।
ਬੰਨ੍ਹਣਾ ਕੁਛ ਨਹੀਂ ਆ ਧਰੇਕ ਨੂੰ ਐਂ ਨੂੰ।
ਠੀਕ, ਠੀਕ ਆ।
ਪਰ ਇਹ ਨਿੱਕੀ ਹੋਣਾ ਕੰਮ।
ਵੇਖ ਲਾ ਫਿਰ।
ਉਦੋਂ ਤੂੰ ਕਹਿੰਦਾ ਹਾਂ ਨਾ ਕਰ ਦਈਏ। ਮੈਂ ਰੱਸੀ ਜਿਹੀ ਸੇਬਾ ਜਿਹਾ ਬੰਨ੍ਹਦਾ। ਆਹ ਨਾ ਧਰੇਕ ਨੂੰ ਖਿੱਚ ਜਿਹੀ ਪਾਈ। ਇਹਦੇ ਟੇਢੀ ਸੀ, ਮੈਂ ਕਿਹਾ ਚੱਲ ਇਹਨੂੰ ਪਾ ਦਈਏ। ਬੰਦਾ ਅੱਗੇ ਨਾਲ ਸੀ ਤੇ ਉਹਨੂੰ ਕੰਮ ਪੈ ਗਿਆ, ਉਹ ਚਲ ਗਿਆ। ਇੱਧਰ ਬਾਕੀ ਆ ਬਾਗ ਬਗੀਚਾ ਤੇ ਤੁਹਾਨੂੰ ਪਤਾ ਹੀ ਆ, ਤੁਸੀਂ ਵੇਖਿਆ ਹੋਣਾ। ਲਿਆਂਦੀ ਸੀ, ਉੱਤੇ ਚੜ੍ਹਿਆ ਤੇ ਕਾਰਵਾਈ ਕੀਤੀ ਆ।
ਆਹ ਫੇਰ ਮੈਂ اک ਲੈ ਆਇਆ ਆਲ੍ਹਣਾ ਚਿੜੀਆਂ ਕਾਵਾਂ ਦਾ। ਆਹ ਵੇਖੋ, ਮੈਂ ਕਿਹਾ ਟੰਗ ਦਈਏ ਇੱਧਰ ਨੂੰ ਮੂੰਹ ਇਹਦਾ, ਤੇ ਮੈਂ ਕਿਹਾ ਤਾਂ ਕਰ ਦਈਏ ਚਿੜੀਆਂ ਕਾਂ ਵਿੱਚ। ਚਲੋ ਆਲ੍ਹਣਾ ਪਾ ਲੈਣਗੇ ਕੋਈ ਪੰਛੀ, ਨੂੰ ਕਿਤੇ ਸੁੱਖ ਦਾ ਸਾਹ ਮਿਲੇ। ਮਨ ਵਿੱਚ ਇਹ ਚਾਅ ਮਲ੍ਹਾਰ, ਬਾਕੀ ਦਾਤੇ ਨੂੰ ਜੋ ਭਾਵੇ। ਛਬੀਲ ਲੱਗੀ ਕਿਲ੍ਹਾ ਟੇਕ ਸਿੰਘ। ਨਾ ਠੀਕ ਹੈ ਭਾਜੀ?
ਹਾਂਜੀ, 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 ਠੀਕ ਆ।
ਆਹੋ, ਇਹਦਾ ਮੈਂ ਕਿਹਾ ਥੋੜ੍ਹਾ ਜਿਹਾ ਉੱਚਾ ਵੀ ਹੋਵੇ ਤੇ ਪੰਛੀ ਇੱਧਰ ਨੂੰ ਮੂੰਹ।
ਠੀਕ, ਠੀਕ, ਠੀਕ। ਬਹੁਤ ਵਧੀਆ।
ਆਹੋ, ਇਹਦਾ ਮੂੰਹ ਵੀ ਵਿਚਾਰੇ ਦਾ ਪਹੁੰਚ ਸਕੇ ਜੇ ਕੋਈ ਪਾਵੇ। ਉਹ ਗਿਟਾਰਾਂ ਨਾ ਅੰਦਰ ਪਾਉਂਦੀਆਂ। ਲਿਆਂਦਾ ਤੇ ਮੈਂ ਉਹਨਾਂ ਮਾਰਿਆਂ ਵੀ ਹੁਣ ਉਹ ਮਰਜ਼ੀ ਉਹਨਾਂ ਦੀ ਆ ਵੀ ਕਿੱਥੇ ਪਾਉਂਦੀਆਂ।
ਬਹੁਤ ਸੋਹਣਾ ਕਰਨ ਡਿਆ, ਬਹੁਤ ਸੋਹਣਾ।
ਹਾਂ।
ਬਹੁਤ ਸੋਹਣਾ।
ਲਾਗੇ ਪਾਣੀ।
ਇਹ ਜਾਨਵਰ ਵੀ ਆਪਣੇ ਵਰਗੇ ਈ ਆ ਭਾ, ਜੇ ਜਾਨਵਰਾਂ ਦਾ ਕੰਮ ਕਰਾਂਗੇ ਤੇ ਸਾਡਾ ਰੱਬ ਕਰੂਗਾ।
ਬਿਲਕੁਲ ਭਾਜੀ, ਏਦਾਂ ਈ ਇਹੋ ਸੋਚ ਮਨ ਵਿੱਚ ਵੀ ਅਸੀਂ ਤੇ ਕੋਈ ਕਾਹੇ ਜੋਗੇ ਨਹੀਂ ਤੇ ਚਲੋ ਜਿੰਨੀ ਤਪਸ ਪੈਣ ਡਈ। ਮੈਂ ਨਾ ਕੱਲ੍ਹ ਦਾ ਦੁਖੀ ਹੋਇਆ ਇੱਕ ਗੱਲੋਂ। ਕੱਲ੍ਹ ਵੀਰ ਇੱਕ ਬੰਗਲਾ ਇੱਥੇ ਆਇਆ ਤੇ ਮੈਂ ਉਹਨੂੰ ਨਹੀਂ ਕੁਛ ਕਿਹਾ, ਮੈਂ ਕਿਹਾ ਚੱਲ ਵੜਿਆ ਵੜਿਆ ਰਹੇ। ਉਹ ਹੁਣ ਮੈਂ ਵੇਖਿਆ ਪਤਾ ਨਹੀਂ ਜੀਂਦਾ ਈ ਕਿ ਮਰਿਆ ਈ। ਹਾਂ ਵੇਖ ਇੱਧਰ ਇਹਨਾਂ ਭਾਜੀ ਹੁਣਾਂ ਦੀ ਮਿਰਚ ਦੇ ਲਾਗੇ ਧੌਣ ਜਿਹੀ ਰੱਖੀ ਸੀ। ਤੇ ਉਹਦੇ ਕੋਲ ਉੱਡਿਆ ਨਹੀਂ ਸੀ ਜਾਂਦਾ।
ਕੋਈ ਭਲੇ ਦਾ ਕੰਮ ਕੀਤਾ ਈ ਆ।
ਆਹੋ, ਮੈਂ ਕਿਹਾ ਹੋ ਜੇ ਚੰਗਾ ਈ ਆ।
ਚੱਲ, ਭਲੇ ਦਾ ਕੰਮ ਕਰਨ ਵਿੱਚ ਬੜੇ ਫਾਇਦੇ ਮਿਲਦੇ ਆ ਕਦੇ ਨਾ ਕਦੇ।
ਠੀਕ ਐ।
ਬਹੁਤ ਵਧੀਆ, ਬਹੁਤ ਵਧੀਆ, ਸੋਹਣਾ।
ਹੁਣ ਉਹ ਉਹਨਾਂ ਆਪੇ ਇਹਨੇ ਵਿੱਚ ਵੜਨਾ ਪੰਛੀ ਨੇ, ਜਿਹਦੀ ਰੂਹ ਕਰੂ। ਆਪਣਾ ਕਾਰਜ ਅਸੀਂ ਕਰਤਾ। ਚਲੋ ਜੀ, ਧੰਨਵਾਦ ਬਹੁਤ ਬਹੁਤ ਵੀਰ ਦਾ।
ਠੀਕ ਜੀ, ਓਕੇ।
ਆਹ ਘੋੜੀ ਫੇਰ ਭਾਜੀ ਹੁਣਾਂ ਕੋਲ, ਗੁਆਂਢੀਆਂ ਕੋਲ ਲਿਆਂਦੀ।
ਬਹੁਤ ਵਧੀਆ, ਬਹੁਤ ਵਧੀਆ, ਠੀਕ।
ਪਹੁੰਚਾ ਦਈਏ ਉਹਨਾਂ ਦੇ ਘਰ।
ਪਹੁੰਚਾ ਦਿਓ, ਪਹੁੰਚਾ ਦਿਓ, ਪਹੁੰਚਾ ਦਿਓ।
ਹਾਂ। ਓਕੇ ਜੀ। ਹਾਂ ਭਈ, ਆਪਣੀ ਭੈਣ ਨੂੰ ਮਿਲਣ ਆਈ, ਨਾਲੇ ਕਹਿੰਦੀ ਮੇਰੇ ਨਾਲ ਬਾਜ਼ਾਰ ਚਲੋ। ਇਹ ਸਾਡੀ ਮੈਡਮ ਆ ਤੇ ਬਹੁਤ ਵਧੀਆ ਲੱਗਾ। ਵੇਖੋ, ਸੋਹਣੀ ਨੌਕਰੀ ਮਿਲੀ ਆ।
5 ਮਿੰਟ ਵੇਟ ਕਰੋ ਬਸ। ਠੀਕ ਐ। ਆਹ ਸਾਡੀ ਮੈਡਮ ਆਈ ਹੋਈ ਆ, ਇਹਨਾਂ ਨਾਲ ਹੀ ਚਲੇ ਜਾਇਓ ਤੁਸੀਂ ਵੀ। ਠੀਕ।
ਠੀਕ ਹੈ ਜੀ, ਬਹੁਤ ਬਹੁਤ ਵਧੀਆ ਲੱਗਾ। ਜੀਂਦੇ ਵਸਦੇ ਰਹੋ, ਨਜ਼ਾਰੇ ਲਓ। ਆਹ ਮੁੰਡੇ ਕੋਲ ਨਾ ਜੁੱਤੀ ਠੀਕ ਕਰਾਈ, ਬੜੇ ਪਿਆਰ ਨਾਲ ਕਰਦਾ ਕੰਮ ਭਾਈ। ਇਹਦੇ ਮਨ ਦੀ ਖੁਸ਼ੀ ਜਿਹੜਾ ਵੀ ਬਣ ਜੇ, ਇਹਦਾ ਕਾਰੋਬਾਰ ਚੱਲੇ ਵਿਚਾਰੇ ਦਾ, ਬਹੁਤ ਵਧੀਆ ਕੰਮ ਕਰਦਾ।